ਬੜੀ ਹਨਨਤੀ ਗੱਲ ਆ ਕਿ ਬਹੁਤ ਸਾਰੀਆਂ ਪੰਥ ਦੁਖੀ ਸ਼ਕਤੀਆਂ ਜਿਹੜੀਆਂ ਉਹ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਸ਼੍ਰੀ ਕਾਲਤਕ ਸਾਬ ਦੇ ਉੱਤੇ ਜਿਹੜਾ ਇਸ਼ੂ ਕਾਫੀ ਦਿਨਾਂ ਤੋਂ ਚੱਲ ਰਿਹਾ ਜਿਹਦੇ ਸਬੰਧ ਦੇ ਵਿੱਚ ਸਿੰਘ ਸਾਬਾ ਨੇ 2 ਦਸੰਬਰ ਨੂੰ 1 ਵਜੇ ਮੀਟਿੰਗ ਰੱਖੀ ਹੈ ਫੈਸਲਾ ਲੈਣ ਵਾਸਤੇ ਉਹਨੂੰ ਪ੍ਰਭਾਵਿਤ ਕਰਨ ਵਾਸਤੇ ਮੀਡੀਆ ਦੇ ਵਿੱਚ ਕੋਰ ਪ੍ਰਚਾਰ ਕਰਨ ਵਾਸਤੇ ਕਈ ਤਰ੍ਹਾਂ ਦੇ ਹੱਥ ਕੰਡੇ ਵਰਤੇ ਜਾ ਰਹੇ ਕੱਲ ਜਦੋਂ ਸਿੰਘ ਸਾਹਿਬ ਨੇ ਐਲਾਨ ਕੀਤਾ ਸੀ ਤਰੀਖਾਂ ਦਾ ਤੇ ਅਸੀਂ ਤਾਂ ਉਦੋਂ ਹੀ ਸਿਰ ਝਾ ਕੇ ਪ੍ਰਬੰਧ ਕੀਤਾ ਸੀ ਨਾਲ ਸਾਰੇ ਆਪਣੇ ਪਾਰਟੀ ਦੇ ਆਰਬੂ ਵਰਕਰ ਆਈਟੀ ਸੈਲ ਪਾਰਟੀ ਦੇ ਬੁਲਾਰੇ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕਿੰਤੂ ਕਿੰਤੂ ਇਹਦੇ ਉੱਤੇ ਨਹੀਂ ਕਰਨਾ ਕਿਉਂਕਿ ਸਾਨੂੰ ਸ੍ਰੀ ਹਰਿਕ੍ਰਿਸ਼ਨ ਸਾਹਿਬ ਤੇ ਉੱਤੇ ਭਰੋਸਾ ਔਰ ਅਸੀਂ ਸੀਸ ਰਵਾ ਕੇ ਜਿਸ ਤਰੀਕੇ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਹਾਜ਼ਰ ਹੁੰਿਆ ਅਸੀਂ ਉੱਤੇ ਹਾਜ਼ਰ ਹੋਣਾ ਪਰ ਮੈਂ ਦੇਖ ਰਿਹਾ ਕਿ ਜਿਹੜੇ ਪੰਥ ਦੇ ਦੁਸ਼ਮਣ ਹੈ ਉਹਨਾਂ ਦੀ ਹੱਦੇ ਵੀ ਜਿਹੜੀ ਹੈ ਇਸ ਗੱਲ ਤੇ ਤਸੱਜੁ ਨਹੀਂ ਹੋਈ ਆ ਮੈਂ ਹੁਣੇ ਸੋਸ਼ਲ ਮੀਡੀਆ 'ਚ ਦੇਖ ਰਿਹਾ ਸੀ ਅਬਿਕੋ ਸਿੰਘ ਸਾਹਿਬ ਦੀ ਫੋਟੋ ਲਾ ਕੇ ਤੇ ਉਹਨਾਂ ਦਾ ਝੂਠਾ ਬਿਆਨ ਇਸ ਤਰੀਕੇ ਦੇਣਾ ਮੈਂ ਸਮਝਦਾ ਇੱਕ ਬਹੁਤ ਵੱਡਾ ਕ੍ਰਾਈਮ ਹੈ ਬਹੁਤ ਵੱਡਾ ਜੁਲਮ ਹੈ ਔਰ ਇਹ ਸਾਡੀ ਜਿਹੜੀ ਸਭ ਤੋਂ ਮਹਾਨ ਸਸਤਾ ਸ੍ਰੀ ਅਕਾਲ ਤਖਤ ਸਾਹਿਬ ਇਹ ਬਹੁਤ ਵੱਡੇ ਹਮਲੇ ਜਿਹੜੇ ਆ ਇਹ ਲੋਕੀ ਇਸ ਤਰ੍ਹਾਂ ਦੇ ਪੋਸਟਰ ਪਾ ਕੇ ਝੂਠੇ ਸੋਸ਼ਲ ਮੀਡੀਆ ਦੇ ਵਿੱਚ ਇਹ ਬਹੁਤ ਵੱਡਾ ਨੁਕਸਾਨ ਜਿਹੜੀ ਸਾਡੀ ਸਿੱਖਿਆ ਦੀ ਸਰਵਕਸਾਸਾ ਉਹ ਸੰਸਦਵੀ ਜਿਹੜਾ ਗਿਆ ਸਨਮਾਨ ਨੂੰ ਭਾਰੀ ਸੱਟ ਮਾਰ। ਵੇਖੋ ਕਦੀ ਸੋਚ ਸਕਦਾ ਆਪੀ ਸਿੰਘ ਸਾਹਿਬ ਸ਼੍ਰੀ ਕਾਲਦੇਵ ਸਾਹਿਬ ਤੇ ਜਹਦਰ ਸਾਹਿਬ ਇਸ ਤਰ੍ਹਾਂ ਦਾ ਕੋਈ ਇਤਿਹਾਸਿਕ ਖਬਰ ਦੇ ਵਿੱਚ ਦੇਣ। ਅੱਗੇ ਇਸ ਤਰ੍ਹਾਂ ਦਾ ਕੂਟ ਪ੍ਰਚਾਰ ਜਿਹੜਾ ਉਹ ਇਲੈਕਸ਼ਨਾਂ ਦੇ ਵਿੱਚ ਚੱਲਦਾ ਸੀ ਝੂਠਾ। ਉਹਦੇ ਵਿੱਚ ਬਹੁਤ ਪਾਰਟੀਆਂ ਨੇ ਇਸ ਕੂਟ ਪ੍ਰਚਾਰ ਦਾ ਫਾਇਦਾ ਵੀ ਝਿਆ। ਪਰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੀਆਂ ਸਾਡੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਤਾਂ ਬਖਸ਼ ਦਿਓ ਕਿੱਡੇ ਵੱਡੇ ਆਸਥਾ ਦੇ ਅਹਿਸਾਨ ਨੇ ਤੇ ਤੁਸੀਂ ਉੱਥੇ ਜਿਹੜੇ ਸੇਵਾ ਦੇ ਵਿੱਚ ਮੌਜੂਦ ਨੇ ਜਤਦਾ ਸਾਹਿਬ ਉਹਨਾਂ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਝੂਠੇ ਉਹਨਾਂ ਦੀ ਫੋਟੋ ਲਾ ਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਫੋਟੋ ਲਾ ਕੇ ਤੇ ਕਿਸ ਤਰ੍ਹਾਂ ਦੀ ਸ਼ਬਦਾਂ ਦੀ ਪੱਤਰ ਇਹ ਸਹੀ ਮੈਨੇ ਦੇ ਵਿੱਚ ਇਹ ਪੰਥ ਦੁਖੀ ਲੋਕ ਨੇ ਜਿਨ੍ਹਾਂ ਤੋਂ ਸੰਗਤ ਨੂੰ ਬਚਨ ਦੀ ਲੋੜ ਇਹ ਸਮਝਦੇ ਕਿ ਅਸੀਂ ਇਸ ਤਰ੍ਹਾਂ ਦਾ ਜਿਹੜਾ ਪ੍ਰੈਸ਼ਰ ਕ੍ਰੀਏਟ ਕਰਾਂਗੇ ਇਸ ਤਰ੍ਹਾਂ ਦੀ ਇੱਕ ਲੱਕ ਕ੍ਰੀਏਟ ਕਰਾਂਗੇ ਇਹਨਾਂ ਨੂੰ ਇਹੋ ਜਿਹੇ ਹੱਤ ਕੰਡਿਆਂ ਤੋਂ ਬਾਜ ਆਉਣ ਤੇ ਕਿ ਇਹ ਕਟਿਆ ਹਰਕਤਾਂ ਬੰਦ ਕਰਨ ਸਿੱਖ ਸੰਸਥਾਵਾਂ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਜਦੋਂ ਕੋਈ ਕੰਮ ਕਰਦਾ ਤੇ ਬਹੁਤ ਵੱਡਾ ਇੱਕ ਫਰਾਡ ਇਹਨਾਂ ਲੋਕਾਂ ਦੇ ਖਿਲਾਫ ਤਾਂ ਕੇਂਦਰ ਜੋ ਕੇ ਤੇ ਸਖਤ ਐਕਸ਼ਨ ਉਣਾਤੇ ਇਸ ਲਈ ਮੈਂ ਸਾਰੀ ਸੰਗਤ ਨੂੰ ਜਿਹੜੀ ਆ ਉਹ ਬੇਨਤੀ ਕਰਦਾ ਕਿ ਇਹੋ ਜਿਹੇ ਲੋਕਾਂ ਤੋਂ ਸੁਚੇਤ ਹੋ। ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ ਜਾਂ ਜੱਜਦਾ ਸਾਹਿਬ ਦੇ ਜਿਹੜਾ ਚੈਨਲ ਦੇ ਦੇ। ਨਹੀਂ ਅਸੀਂ ਉਹਨਾਂ ਤੇ ਵੀ ਧਿਆਨ ਚ ਲਿਆਦੇ ਆਂ। ਇਹ ਜਿਹੜੀ ਇਸਤਾਂ ਦੀ ਗੱਲ ਹੈ ਕਿਉਂਕਿ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁਣ। ਜੀ। ਤੁਸੀਂ ਵੀ ਇਸ ਕਰਕੇ ਜਿਹੜੇ ਆ ਇਹ ਤਾਂ ਹੀ ਅਸੀਂ ਵੀਡੀਓ ਤੇ ਰਾਈ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਨਾ ਕਿ ਦੇਖੋ ਹਾਲੇ ਵੀ ਇਹ ਲੋਕੀ ਇਹਨਾਂ ਦੀ ਕੋਈ ਆਸਥਾ ਨਹੀਂ ਹੁੰਦੀ ਅਕਾਲ ਪੁਰਖ ਸਾਹਿਬ ਤੇ ਜਿਹੜੇ ਇੰਨਾ ਦੇ ਕੰਮ ਕਰ ਨਾਲ। ਨਾ ਇਹਨਾਂ ਦੀ ਸਿੱਖ ਸਤਾਵਤ ਦੇ ਵਿੱਚ ਕੋਈ ਕਿਸ ਤਰ੍ਹਾਂ ਦਾ ਭਰੋਸਾ ਇਹ ਸਿਰਫ ਏਜੰਸੀਆਂ ਤੇ ਹੱਥੀਂ ਚੜ ਕੇ ਤੇ ਸਾਡੇ ਜਿਹੜੇ ਪੱਤਰ ਵਿਰੋਧੀ ਸ਼ਕਤੀਆਂ ਤੇ ਹੱਥਾਂ 'ਚ ਚੜ ਕੇ ਤੇ ਇਹ ਇਸ ਤਰ੍ਹਾਂ ਦਾ ਗਮਰਾਹਕੁਨ ਪ੍ਰਚਾਰ ਕਰਦੇ ਆ ਜਿਹਨੂੰ ਸਾਰਿਆਂ ਨੂੰ ਕੰਡਮ ਜਿਹੜਾ ਉਹ ਕਰਨਾ ਚਾਹੀਦਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਾਲੀਦਾ ਜੀ ਸ਼੍ਰੋਣੀ ਕਮੇਟੀ ਵੀ ਕੰਪਲੀਟ ਵੀ ਕਰ ਸਕਦਾ